Welcome to my channel.
Gauri Sukhmani ਮਹੱਲਾ ਪੰਜਵਾਂ। ਸ਼ਲੋਕ। ਦੇਨਹਾਰ ਪ੍ਰਭ ਛੋਡ ਕੇ ਲਾਗੇ ਅਨ ਸੁਆਏ, ਨਾਨਕ ਕਹੂ ਨ ਸੀਝਈ ਬਿਨ ਨਾਵੈ ਪਤ ਜਾਏ। ਗੁਰੂ ਜੀ ਫਰਮਾਉਂਦੇ ਹਨ, ਪਰਮਾਤਮਾ ਜੋ ਇਸ ਮਨੁੱਖ ਨੂੰ ਸਭ ਦਾਤਾਂ ਦੀ ਬਖਸ਼ਿਸ਼ ਕਰਨ ਵਾਲਾ ਹੈ, ਉਸ ਦੀ ਯਾਦ ਨੂੰ ਛੱਡ ਕੇ ਜਿਹੜੇ ਹੋਰ ਪਦਾਰਥਾਂ ਦੇ ਸਵਾਦਾਂ ਵਿੱਚ ਲੱਗੇ ਰਹਿੰਦੇ ਹਨ, ਉਹ ਕਿਤੇ ਵੀ ਸਫਲ ਨਹੀਂ ਹੁੰਦੇ। ਪਰਮਾਤਮਾ ਦੇ ਨਾਮ ਤੋਂ ਬਿਨਾਂ ਉਹਨਾਂ ਦੀ ਇੱਜ਼ਤ ਜਾਂਦੀ ਰਹਿੰਦੀ ਹੈ ਤੇ ਉਹਨਾਂ ਨੂੰ ਦਰਗਾਹ ਵਿੱਚ ਆਦਰ ਸਤਿਕਾਰ ਨਹੀਂ ਮਿਲਦਾ। ਅਸ਼ਟਪਦੀ। ਦਸ ਬਸਤੂ ਲੈ ਪਾਛੇ ਪਾਵੈ। ਇਹ ਜੀਵ ਪਰਮਾਤਮਾ ਦੀਆਂ ਬਖਸ਼ਿਸ਼ ਕੀਤੀਆਂ ਹੋਈਆਂ ਦਸ ਚੀਜ਼ਾਂ ਤਾਂ ਪਿੱਛੇ ਪਾ ਦਿੰਦਾ ਹੈ। ਏਕ ਬਸਤ ਕਾਰਨ ਬਿਖੋਟ ਗਵਾਵੈ, ਤੇ ਇੱਕ ਚੀਜ਼ ਦੇ ਨਾ ਮਿਲਣ ਕਰਕੇ ਆਪਣਾ ਇਤਬਾਰ ਗਵਾ ਲੈਂਦਾ ਹੈ। ਏਕ ਵੀ ਨਾ ਦੇ ਦਸ ਵੀ ਹਰ ਲੇ। ਜੋ ਪਰਮਾਤਮਾ ਇੱਕ ਚੀਜ਼ ਵੀ ਨਾ ਦੇਵੇ, ਯਾਨੀ ਕਿ ਜੋ ਇਹ ਪਰਮਾਤਮਾ ਕੋਲੋਂ ਮੰਗਦਾ ਹੈ ਤੇ ਪਹਿਲਾਂ ਦੀਆਂ ਦਿੱਤੀਆਂ ਹੋਈਆਂ ਦਸ ਵੀ ਖੋਹ ਲਵੇ, ਤਾਂ ਮੂੜਾ ਕਹੂ ਕਾ ਕਰੇ। ਤਦ ਦੱਸੋ ਇਹ ਮੂਰਖ ਫਿਰ ਕੀ ਕਰੇਗਾ? ਜਿਸ ਠਾਕੁਰ ਸਿਉ ਨਾਹੀ ਚਾਰਾ, ਜਿਸ ਪਰਮਾਤਮਾ ਨਾਲ ਜ਼ੋਰ ਨਹੀਂ ਚੱਲਦਾ, ਤਾ ਕੋ ਕੀਜੈ ਸਦ ਨਮਸਕਾਰਾ, ਉਸ ਨੂੰ ਸਦਾ ਹੀ ਨਮਸਕਾਰ ਹੀ ਕਰਨੀ ਚਾਹੀਦੀ ਹੈ। ਜਾ ਕੇ ਮਨ ਲਾਗਾ ਪ੍ਰਭ ਮੀਠਾ, ਜਿਸ ਦੇ ਮਨ ਵਿੱਚ ਪਰਮਾਤਮਾ ਮਿੱਠਾ ਲੱਗਦਾ ਹੈ। ਸਰਬ ਸੁਖ ਤਾਹੂ ਮਨ ਵੂਠਾ, ਤਾਂ ਸਾਰੇ ਸੁੱਖ ਉਸ ਦੇ ਮਨ ਵਿੱਚ ਵਸਦੇ ਹਨ। ਜਿਸ ਜਨ ਆਪਣਾ ਹੁਕਮ ਮਨਾਇਆ, ਜਿਸ ਪੁਰਸ਼ ਤੋਂ ਪਰਮਾਤਮਾ ਨੇ ਆਪਣਾ ਹੁਕਮ ਮਨਵਾਇਆ ਹੈ। ਸਰਬ ਥੋਕ ਨਾਨਕ ਤਿਨ ਪਾਇਆ। ਗੁਰੂ ਜੀ ਕਹਿੰਦੇ ਹਨ, ਉਸਨੇ ਸਾਰੇ ਪਦਾਰਥ ਹੀ ਪਾ ਲਏ ਹਨ, ਯਾਨੀ ਕਿ ਪਰਮਾਤਮਾ ਦੇ ਦਿੱਤੇ ਹੋਏ ਦਿੱਤੀਆਂ ਹੋਈਆਂ ਦਾਤਾਂ ਤੇ ਸੰਤੋਖ ਰੱਖਣਾ ਚਾਹੀਦਾ ਹੈ। ਜੋ ਕੁਝ ਉਸਨੇ ਦਿੱਤਾ ਹੈ ਉਸ ਵਾਸਤੇ ਉਸਦਾ ਧੰਨਵਾਦ ਕਰਨਾ ਤੇ ਅੱਗੋਂ ਹੋਰ ਲੈਣ ਵਾਸਤੇ ਉਸ ਅੱਗੇ ਬੇਨਤੀ ਕਰਨੀ ਚਾਹੀਦੀ ਹੈ। ਅਗਨਤ ਸਾਹ ਆਪਣੀ ਦੇ ਰਾਸ, ਪਰਮਾਤਮਾ ਆਪਣੀ ਬੇਅੰਤ ਦਾਤਾਂ ਦੀ ਪੂੰਜੀ ਇਸ ਪੁਰਸ਼ ਨੂੰ ਦਿੰਦਾ ਹੈ। ਖਾਤ ਪੀਤ ਪਰਤੇ ਆਨੰਦ ਉਲਾਸ, ਜਿਸ ਨੂੰ ਇਹ ਖਾਂਦਾ ਪੀਂਦਾ ਤੇ ਵਰਤਦਾ ਹੋਇਆ ਆਨੰਦ ਤੇ ਖੁਸ਼ੀਆਂ ਕਰਦਾ ਹੈ। ਆਪਣੀ ਅਮਾਨ ਕਛੁ ਬਾਹਰ ਸਹਲੇ, ਜੇ ਆਪਣੀ ਦਿੱਤੀ ਹੋਈ ਅਮਾਨਤ ਵਿੱਚੋਂ ਪਰਮਾਤਮਾ ਕੁਝ ਵਾਪਸ ਲੈ ਲਵੇ। ਅਗਿਆਨੀ ਮਨ ਰੋਸ ਕਰੇ, ਤਾਂ ਫਿਰ ਇਹ ਗਿਆਨਹੀਨ ਜੀਵ ਮਨ ਵਿੱਚ ਗੁੱਸਾ ਕਰਦਾ ਹੈ। ਆਪਣੀ ਪ੍ਰਤੀਤ ਆਪ ਹੀ ਖੋਵੈ, ਇਸ ਤਰ੍ਹਾਂ ਇਹ ਆਪਣੀ ਪ੍ਰਤੀਤ ਆਪ ਹੀ ਗਵਾ ਲੈਂਦਾ ਹੈ। ਬਹੁਰ ਉਸਕਾ ਵਿਸ਼ਵਾਸ ਨ ਹੋਵੈ, ਫਿਰ ਇਸ ਤਰ੍ਹਾਂ ਇਸ ਦਾ ਭਰੋਸਾ ਨਹੀਂ ਹੁੰਦਾ। ਯਾਨੀ ਕਿ ਜੋ ਰੱਖੀ ਹੋਈ ਅਮਾਨਤ ਨੂੰ ਵਾਪਸ ਦੇਣ ਲੱਗਿਆਂ ਬੁਰਾ ਮਨਾਉਂਦਾ ਹੈ ਤਾਂ ਉਸ ਦਾ ਵਿਸਾਹ ਜਾਂਦਾ ਰਹਿੰਦਾ ਹੈ। ਜਿਸ ਕੀ ਬਸਤ ਤਿਸ ਆਗੇ ਰਾਖੈ, ਜਿਸ ਦੀ ਚੀਜ਼ ਹੋਵੇ ਜੇ ਉਹ ਮੰਗੇ ਤਾਂ ਤਤਕਾਲ ਹੀ ਪ੍ਰਸੰਨਤਾ ਨਾਲ ਉਸ ਦੇ ਅੱਗੇ ਰੱਖ ਦੇਵੇ। ਪ੍ਰਭ ਕੀ ਆਗਿਆ ਮਾਨੇ ਮਾਥੇ, ਪਰਮਾਤਮਾ ਦੀ ਆਗਿਆ ਨਾਲ ਸਿਰ ਮੱਥੇ ਉੱਤੇ ਮੰਨੇ। ਉਸ ਤੇ ਚੌਗੁਣ ਕਰੇ ਨਿਹਾਲ, ਸਗੋਂ ਪਰਮਾਤਮਾ ਪ੍ਰਸੰਨ ਹੋ ਕੇ ਚਾਰ ਗੁਣਾ ਹੋਰ ਵੱਧ ਪਦਾਰਥ ਦੇ ਕੇ ਨਿਹਾਲ ਕਰ ਦਿੰਦਾ ਹੈ। ਨਾਨਕ ਸਾਹਿਬ ਸਦਾ ਦਿਆਲ, ਉਹ ਪਰਮਾਤਮਾ ਸਦਾ ਹੀ ਦਇਆ ਕਰਨ ਵਾਲਾ ਹੈ। ਅਨੇਕ ਭਾਂਤ ਮਾਇਆ ਕੇ ਹੇਤ, ਅਨੇਕ ਤਰ੍ਹਾਂ ਦੇ ਮਾਇਆ ਦੇ ਪਿਆਰ ਵਾਲੇ ਜੋ ਪਦਾਰਥ ਹਨ। ਸਰ ਪਰ ਹੋਵਤ ਜਾਨ ਅਨੇਤ, ਨਿਸ਼ਚਾ ਕਰਕੇ ਜਾਣੋ ਕਿ ਇਹ ਸਭ ਨਾਸ਼ ਹੋ ਜਾਣ ਵਾਲੇ ਨਾਸ਼ਵੰਤ ਹਨ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਜੈਸਾ ਕਿ ਪੇੜ ਦੀ ਛਾਇਆ ਨਾਲ ਜੋ ਕੋਈ ਪ੍ਰੀਤ ਲਾਉਂਦਾ ਹੈ, ਉਹ ਬਿਨਸਿਓ ਮਨ ਪਛਤਾਵੈ। ਜਦ ਉਹ ਛਾਇਆ ਨਾਸ ਹੋ ਜਾਂਦੀ ਹੈ ਤਾਂ ਉਹ ਯਾਨੀ ਕਿ ਜੋ ਪ੍ਰੀਤ ਲਾਉਣ ਵਾਲਾ ਹੈ ਫਿਰ ਉਹ ਪਸ਼ਚਾਤਾਪ ਕਰਦਾ ਹੈ। ਜੋ ਦਿਸੇ ਸੋ ਚਾਲਨਹਾਰ, ਇਹ ਸੰਸਾਰ ਜੋ ਦਿਸ ਰਿਹਾ ਹੈ ਇਹ ਨਾ ਠਹਿਰਨ ਵਾਲਾ ਨਾਸ਼ਵੰਤ ਹੈ। ਲਪਟ ਰਿਓ ਤੈ ਅੰਧ ਅੰਧਾਰ, ਪਰ ਇਹ ਅਤਿਅੰਤ ਅੰਨ੍ਹਾ ਪੁਰਸ਼ ਉਸ ਨਾਲ ਚਿੰਬੜ ਰਿਹਾ ਹੈ। ਬਟਾਊ ਸਿਉ ਜੋ ਲਾਵੇ ਨੇਹ, ਬਟਾਊ ਦਾ ਅਰਥ ਹੈ ਮੁਸਾਫਿਰ, ਰਾਹੀ।
ਮੁਸਾਫਿਰ ਨਾਲ ਜੋ ਕੋਈ ਪ੍ਰੀਤ ਲਾਉਂਦਾ ਹੈ, ਤਾ ਕੋ ਹਾਥ ਨਾ ਆਵੇ ਕੇਹ, ਉਸਦੇ ਹੱਥ ਕੁਛ ਨਹੀਂ ਆਉਂਦਾ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਹੇ ਮਨਾ, ਵਾਹਿਗੁਰੂ ਦੇ ਨਾਮ ਦੀ ਪ੍ਰੀਤ ਸੁਖ ਦੇਣ ਵਾਲੀ ਹੈ। ਕਰ ਕਿਰਪਾ ਨਾਨਕ ਆਪ ਲਏ ਲਾਈ। ਗੁਰੂ ਜੀ ਕਥਨ ਕਰਦੇ ਹਨ, ਇਹ ਪ੍ਰੀਤ ਉਹ ਆਪ ਹੀ ਕਿਰਪਾ ਕਰਕੇ ਜੀਵ ਨੂੰ ਲਾ ਦਿੰਦਾ ਹੈ। ਮਿੱਥਿਆ ਤਨ ਧਨ ਕੁਟੰਬ ਸਬਾਇਆ। ਇਹ ਸਰੀਰ, ਧਨ ਤੇ ਸਾਰਾ ਪਰਿਵਾਰ ਝੂਠ ਨਾਸ਼ਵੰਤ ਹੈ। ਮਿੱਥਿਆ ਹਉਮੈ ਮਮਤਾ ਮਾਇਆ। ਮਿੱਥਿਆ ਦਾ ਅਰਥ ਹੈ ਝੂਠ, ਨਾਸ਼ਵੰਤ। ਮੈਂ, ਮੇਰੀ ਤੇ ਮਾਇਆ ਦਾ ਹੰਕਾਰ ਵੀ ਝੂਠਾ ਹੈ। ਮਿੱਥਿਆ ਰਾਜ ਜੋਬਨ ਧਨ ਮਾਲ। ਰਾਜ, ਜਵਾਨੀ, ਧਨ ਤੇ ਮਾਲ ਵੀ ਮਿੱਥਿਆ ਹੈ। ਮਿੱਥਿਆ ਕਾਮ ਕ੍ਰੋਧ ਬਿਕਰਾਲ। ਕਾਮ ਤੇ ਭਿਆਨਕ ਕ੍ਰੋਧ ਵੀ ਨਾਸ਼ਵੰਤ ਹਨ। ਮਿੱਥਿਆ ਰਥ ਹਸਤਿ ਅਸਵ ਬਸਤਰਾ। ਰਥ, ਹਾਥੀ, ਘੋੜੇ ਤੇ ਵਸਤਰ ਵੀ ਝੂਠੇ ਹਨ। ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤਾ। ਮਾਇਆ ਦੇ ਰੰਗ ਵੇਖ ਕੇ ਖੁਸ਼ੀਆਂ ਨਾਲ ਹੱਸਣਾ ਵੀ ਝੂਠਾ ਹੈ। ਮਿੱਥਿਆ ਧ੍ਰੋਹ ਮੋਹ ਅਭਿਮਾਨ। ਦੂਸਰਿਆਂ ਨਾਲ ਧੋਖਾ ਕਰਨਾ ਤੇ ਹੰਕਾਰ ਵੀ ਮਿੱਥਿਆ ਹੈ, ਨਾਸ਼ਵੰਤ ਹੈ। ਮਿੱਥਿਆ ਆਪਸ ਉਪਰ ਕਰਤ ਗੁਮਾਨ। ਆਪਣੇ ਆਪ ਉੱਤੇ ਗੁਮਾਨ ਕਰਨਾ ਵੀ ਝੂਠਾ ਹੈ। ਅਸਥਿਰ ਭਗਤ ਸਾਧ ਕੀ ਸਰਨ। ਸਦਾ ਰਹਿਣ ਵਾਲੀ ਪ੍ਰਭੂ ਦੀ ਭਗਤੀ ਤੇ ਸਾਧੂ ਦੀ ਸ਼ਰਨ ਸੰਗਤ ਹੈ। ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਗੁਰੂ ਜੀ ਕਥਨ ਕਰਦੇ ਹਨ, ਹਰੀ ਦੇ ਚਰਨਾਂ ਨੂੰ ਸਿਮਰ ਸਿਮਰ ਕੇ ਹੀ ਮਨੁੱਖ ਜਿਉਂਦਾ ਹੈ। ਮਿੱਥਿਆ ਸਵਰਨ ਪਰ ਨਿੰਦਾ ਸੁਨੇ। ਉਹ ਕੰਨ ਨਿਸਫਲ ਹਨ ਜੋ ਪਰਾਈ ਨਿੰਦਿਆ ਸੁਣਦੇ ਹਨ। ਮਿੱਥਿਆ ਹਸਤ ਪਰ ਦਰਬ ਕੋ ਹਰੇ। ਉਹ ਹੱਥ ਨਿਸਫਲ ਹਨ ਜੋ ਪਰਾਏ ਧਨ ਨੂੰ ਚੁਰਾਉਂਦੇ ਹਨ। ਮਿੱਥਿਆ ਨੇਤਰ ਪੇਖਤ ਪਰਤੇ ਰੂਪਾਦ। ਉਹ ਅੱਖਾਂ ਨਿਸਫਲ ਹਨ ਜੋ ਪਰਾਈ ਇਸਤਰੀ ਦਾ ਰੂਪ ਆਦਿਕ ਵੇਖਦੀਆਂ ਹਨ। ਮਿੱਥਿਆ ਰਸਨਾ ਭੋਜਨ ਅੰਨ ਸਵਾਦ। ਉਹ ਜੀਭਾ ਨਿਸਫਲ ਹੈ ਜੋ ਪਦਾਰਥਾਂ ਦੇ ਹੋਰ ਸਵਾਦਾਂ ਵਿੱਚ ਲੱਗੀ ਹੋਈ ਹੈ, ਯਾਨੀ ਕਿ ਪਰਮਾਤਮਾ ਦੇ ਨਾਮ ਦਾ ਰਸ ਨਹੀਂ ਲੈਂਦੀ। ਮਿੱਥਿਆ ਚਰਨ ਪਰ ਵਿਕਾਰ ਕੋ ਧਾਵੈ। ਉਹ ਪੈਰ ਨਿਸਫਲ ਹਨ ਜੋ ਪਰਾਇਆ ਬੁਰਾ ਕਰਨ ਵਾਸਤੇ ਦੌੜਦੇ ਹਨ।
ਮਿਥਿਆ ਮਨ ਪਰ ਲੋਭ ਲੁਭਾਵੈ। ਉਹ ਮਨ ਨਿਸਫਲ ਹੈ ਜੋ ਪਰਾਏ ਧਨ ਦੇ ਲੋਭ ਵਿੱਚ ਲੁਭਾਇਮਾਨ ਹੁੰਦਾ ਹੈ। ਮਿਥਿਆ ਤਨ ਨਹੀਂ ਪਰਉਪਕਾਰਾ। ਉਹ ਸਰੀਰ ਨਿਸਫਲ ਹੈ ਜੋ ਪਰਉਪਕਾਰੀ ਨਹੀਂ ਹੈ। ਮਿਥਿਆ ਬਾਸ ਲੇਤ ਵਿਕਾਰਾ। ਉਹ ਨੱਕ ਨਿਸਫਲ ਹੈ ਜੋ ਵਿਕਾਰਾਂ ਦੀ ਵਾਸ਼ਨਾ ਲੈਂਦਾ ਹੈ। ਬਿਨ ਬੂਝੇ ਮਿਥਿਆ ਸਭ ਭਏ। ਬੁਰਾ ਭਲਾ ਸਮਝਣ ਤੋਂ ਬਿਨਾਂ ਸਾਰੇ ਅੰਗ ਨਿਸਫਲ ਹੋ ਜਾਂਦੇ ਹਨ। ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਗੁਰੂ ਜੀ ਕਹਿੰਦੇ ਹਨ, ਉਹ ਦੇਹ, ਉਹ ਸਰੀਰ ਸਫਲ ਹੈ ਜੋ ਹਰ ਸਮੇਂ ਹਰੀ ਪਰਮਾਤਮਾ ਦਾ ਨਾਮ ਲੈਂਦੀ ਹੈ। ਬਿਰਥੀ ਸਾਕਤ ਕੀ ਆਰਜਾ। ਵਾਹਿਗੁਰੂ ਤੋਂ ਬੇਮੁਖ ਦੀ ਉਮਰ ਨਿਸਫਲ ਹੈ। ਸਾਚ ਬਿਨਾ ਕਹਿ ਹੋਵਤ ਸੂਚਾ। ਸੱਚ ਤੋਂ ਬਿਨਾ ਇਹ ਜੀਵ ਸੁੱਚਾ ਕਿਸ ਤਰ੍ਹਾਂ ਹੋ ਸਕਦਾ ਹੈ? ਬਿਰਥਾ ਨਾਮ ਬਿਨਾ ਤਨ ਅੰਧ। ਨਾਮ ਤੋਂ ਬਿਨਾ ਇਹ ਜੜ ਸਰੀਰ ਨਿਸਫਲ ਹੈ। ਮੁਖ ਆਵਤ ਤਾ ਕੇ ਦੁਰਗੰਧ। ਉਸਦੇ ਮੂੰਹ ਵਿੱਚੋਂ ਬਦਬੂ ਆਉਂਦੀ ਹੈ ਨਿੰਦਾ ਆਦਿਕ ਦੀ। ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ। ਵਾਹਿਗੁਰੂ ਸਿਮਰਨ ਤੋਂ ਬਿਨਾ ਰਾਤ ਦਿਨ ਨਿਸਫਲ ਜਾਂਦੇ ਹਨ। ਮੇਘ ਬਿਨਾ ਜਿਉ ਖੇਤੀ ਜਾਏ। ਜਿਵੇਂ ਬੱਦਲ ਵਰਸੇ ਤੋਂ ਬਿਨਾ ਖੇਤੀ ਨਿਸਫਲ ਹੋ ਜਾਂਦੀ ਹੈ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। ਪ੍ਰਭੂ ਦੇ ਸਿਮਰਨ ਤੋਂ ਬਿਨਾ ਸਭ ਕੰਮ ਵਿਅਰਥ ਹਨ। ਜਿਉ ਕਿਰਪਨ ਕੇ ਨਾਰਥ ਦਾਮ। ਜਿਵੇਂ ਕੰਜੂਸ ਦੇ ਪੈਸੇ ਨਿਸਫਲ ਹੋ ਜਾਂਦੇ ਹਨ, ਯਾਨੀ ਕਿ ਉਸਦੇ ਆਪਣੇ ਕੰਮ ਨਹੀਂ ਆਉਂਦੇ ਹਨ। ਧੰਨ ਧੰਨ ਤੇ ਜਨ ਜੇ ਘਟ ਵਸਿਓ ਹਰ ਨਾਉ। ਉਹ ਪੁਰਸ਼ ਧੰਨ ਧੰਨ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਿਆ ਹੈ। ਨਾਨਕ ਤਾ ਕੇ ਬਲ ਬਲ ਜਾਉ। ਗੁਰੂ ਜੀ ਫਰਮਾਉਂਦੇ ਹਨ, ਮੈਂ ਐਸੇ ਪੁਰਸ਼ਾਂ ਤੋਂ ਬਲਿਹਾਰ ਜਾਂਦਾ ਹਾਂ। ਰਹਿਤ ਅਵਰ ਕਛ ਅਵਰ ਕਮਾਵਤ। ਰਹਿਣੀ ਕੁਛ ਹੋਰ ਹੈ ਤੇ ਕਮਾਉਂਦਾ ਕੁਛ ਹੋਰ ਹੈ। ਮਨ ਨਹੀਂ ਪ੍ਰੀਤ ਮੁਖ ਗੰਢ ਲਾਵਤ। ਮਨ ਵਿੱਚ ਤਾਂ ਪ੍ਰੇਮ ਨਹੀਂ, ਪਰੰਤੂ ਮੂੰਹ ਤੋਂ ਬੜਾ ਪ੍ਰੇਮੀ ਬਣ ਕੇ ਦਿਖਾਉਂਦਾ ਹੈ। ਜਾਣਨਹਾਰ ਪ੍ਰਭੂ ਪ੍ਰਵੀਨ। ਪਰ ਅੰਦਰ ਦੀ ਜਾਣਨ ਵਾਲਾ ਪਰਮਾਤਮਾ ਬੜਾ ਚਤੁਰ ਹੈ। ਬਾਹਰ ਭੇਖ ਨ ਕਾਹੂ ਭੀਨ। ਉਹ ਕਿਸੇ ਬਾਹਰਲੇ ਭੇਸ ਉੱਤੇ ਪ੍ਰਸੰਨ ਨਹੀਂ ਹੁੰਦਾ।
ਅਵਰ ਉਪਦੇਸੇ ਆਪ ਨਾ ਕਰੈ। ਜੋ ਹੋਰ ਨੂੰ ਉਪਦੇਸ਼ ਦਿੰਦਾ ਹੈ ਪਰ ਆਪ ਉਸ ਉੱਤੇ ਅਮਲ ਨਹੀਂ ਕਰਦਾ। ਆਵੈ ਜਾਵੈ ਜਨਮੈ ਮਰੈ। ਉਹ ਆਉਂਦਾ ਜਾਂਦਾ ਤੇ ਜੰਮਦਾ ਮਰਦਾ ਰਹਿੰਦਾ ਹੈ। ਜਿਸ ਕੇ ਅੰਤਰ ਬਸੇ ਨਿਰੰਕਾਰ। ਜਿਸ ਦੇ ਅੰਦਰ ਪਰਮਾਤਮਾ ਵਸਦਾ ਹੈ। ਤਿਸ ਕੀ ਸੀਖ ਤਰੇ ਸੰਸਾਰ। ਉਸ ਦੀ ਸਿੱਖਿਆ ਨਾਲ ਸੰਸਾਰ ਦਾ ਉੱਧਾਰ ਹੁੰਦਾ ਹੈ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ। ਹੇ ਪ੍ਰਭੂ ਜੀ, ਜੋ ਤੈਨੂੰ ਭਾਏ ਹਨ ਉਹਨਾਂ ਨੇ ਹੀ ਤੈਨੂੰ ਜਾਣਿਆ ਹੈ। ਨਾਨਕ ਉਂਜਨ ਚਰਨ ਪਰਾਤਾ। ਗੁਰੂ ਜੀ ਕਹਿੰਦੇ ਹਨ, ਮੈਂ ਉਹਨਾਂ ਦੀ ਚਰਨੀ ਪੈਂਦਾ ਹਾਂ ਜਿਨ੍ਹਾਂ ਨੇ ਤੈਨੂੰ ਜਾਣਿਆ ਹੈ। ਕਰੋ ਬੇਨੰਤੀ ਪਾਰ ਬ੍ਰਹਮ ਸਭ ਜਾਣੈ। ਜੋ ਮੈਂ ਬੇਨਤੀ ਕਰਦਾ ਹਾਂ, ਪਾਰ ਬ੍ਰਹਮ ਸਭ ਜਾਣਦਾ ਹੈ। ਆਪਣਾ ਕੀਆ ਆਪੇ ਮਾਨੈ। ਆਪਣੇ ਕੀਤੇ ਹੋਏ ਨੂੰ ਉਹ ਆਪ ਹੀ ਮਾਣ ਬਖਸ਼ਦਾ ਹੈ ਤੇ ਆਪਣੇ ਸੇਵਕ ਨੂੰ ਉਹ ਆਪ ਹੀ ਵਡਿਆਈ ਦਿੰਦਾ ਹੈ। ਆਪੇ ਆਪ ਆਪ ਕਰਤ ਨਿਬੇਰਾ। ਉਹ ਆਪਣੇ ਆਪ ਆਪ ਹੀ ਨਿਆਂ ਕਰਦਾ ਹੈ, ਯਾਨੀ ਕਿ ਜੀਵ ਦੇ ਕਰਮਾਂ ਅਨੁਸਾਰ। ਕਿਸੇ ਦੂਰ ਜਨਾਵਤ ਕਿਸੇ ਬੁਝਾਵਤ ਨੇਰਾ। ਕਿਸੇ ਨੂੰ ਉਹ ਆਪਣਾ ਆਪ ਦੂਰ ਜਤਲਾਉਂਦਾ ਹੈ ਤੇ ਕਿਸੇ ਨੂੰ ਨੇੜੇ ਸਮਝਾ ਦਿੰਦਾ ਹੈ। ਉਪਾਵ ਸਿਆਣਪ ਸਗਲ ਤੇ ਰਹਿਤ। ਸਭ ਯਤਨ ਤੇ ਸਿਆਣਪਾਂ ਤੋਂ ਉਹ ਪਰੇ ਹੈ, ਯਾਨੀ ਕਿ ਕਿਸੇ ਯਤਨ ਜਾਂ ਸਿਆਣਪ ਨਾਲ ਉਹ ਵਸ ਨਹੀਂ ਆਉਂਦਾ। ਸਭ ਕੇ ਜਾਣੇ ਆਤਮ ਕੀ ਰਹਿਤ। ਮਨ ਦੀ ਸਾਰੀ ਭਲੀ ਬੁਰੀ ਅਵਸਥਾ ਨੂੰ ਉਹ ਜਾਣਦਾ ਹੈ। ਜਿਸ ਭਾਵੇ ਤਿਸ ਲਏ ਲੜ ਲਾਏ। ਜਿਸ ਨੂੰ ਚਾਵੇ ਉਸ ਨੂੰ ਆਪਣੇ ਲੜ ਲਾ ਲੈਂਦਾ ਹੈ। ਥਾਨ ਥਨ ਅੰਤਰ ਰਿਆ ਸਮਾਏ। ਉਹ ਸਭ ਥਾਵਾਂ ਦੇ ਅੰਦਰ ਬਾਹਰ ਸਮਾ ਰਿਹਾ ਹੈ। ਸੋ ਸੇਵਕ ਜਿਸ ਕਿਰਪਾ ਕਰੀ। ਜਿਸ ਤੇ ਉਹ ਕਿਰਪਾ ਕਰਦਾ ਹੈ ਉਹੀ ਉਸ ਦਾ ਸੇਵਕ ਹੁੰਦਾ ਹੈ। ਨਿਮਖ ਨਿਮਖ ਜਪ ਨਾਨਕ ਹਰੀ। ਗੁਰੂ ਜੀ ਫਰਮਾਉਂਦੇ ਹਨ, ਹੇ ਮਨ, ਤੂੰ ਛਿਨ ਛਿਨ ਪਰਮਾਤਮਾ ਦਾ ਸਿਮਰਨ ਕਰ। ਗੁਰੂ ਜੀ ਸਾਨੂੰ ਸਮਝਾ ਰਹੇ ਨੇ, ਪੁਰਸ਼ ਦੀ ਉਹ ਉਮਰ, ਸਰੀਰ, ਸਮਾਂ ਤੇ ਸਾਰੇ ਕਾਰਜ ਹੀ ਨਿਸਫਲ ਹਨ ਜਿਨ੍ਹਾਂ ਵਿੱਚ ਪਰਮਾਤਮਾ ਦਾ ਨਾਮ ਨਹੀਂ ਜਪਿਆ ਜਾਂਦਾ। ਨਾਮ ਜਪਣ ਕਰਕੇ ਹੀ ਇਹ ਸਭ ਕੁਝ ਸਫਲ ਹੁੰਦਾ ਹੈ। ਪਰਮਾਤਮਾ ਜੋ ਸਾਰੇ ਪਾਸੇ ਹਰ ਥਾਂ ਵਿਆਪਕ ਹੈ, ਤੇ ਉਹ ਸਾਡੇ ਮਨ ਦੀ ਚੰਗੀ ਮਾੜੀ ਦਿਸ਼ਾ ਨੂੰ ਜਾਣਦਾ ਹੈ। ਉਹ ਘਟ ਘਟ ਕੇ ਪਟ ਪਟ ਕੀ ਜਾਣਨ ਵਾਲਾ ਹੈ। ਜਿਸ ਤੇ ਉਹ ਕਿਰਪਾ ਕਰੇ, ਉਸ ਨੂੰ ਆਪਣੇ ਸਿਮਰਨ ਵਿੱਚ ਲਾ ਲੈਂਦਾ ਹੈ। ਮਨੁੱਖ ਨੂੰ ਚਾਹੀਦਾ ਹੈ ਕਿ ਸਵਾਸ ਸਵਾਸ ਉਸ ਦਾ ਸਿਮਰਨ ਕਰਕੇ ਉਸ ਦੀ ਕਿਰਪਾ ਦਾ ਪਾਤਰ ਬਣੇ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।